ਸਪੇਨ ਦਾ ਬਾਰਡਰ ਬਹੁਤ ਉਲਝਿਆ ਹੋਇਆ ਹੈ। ਜਿਵੇਂ ਫਰਾਂਸ ਵਿੱਚ ਸਪੇਨ ਦੀ ਇੱਕ ਜਗ੍ਹਾ ਪੈਂਦੀ ਹੈ, ਮਤਲਬ ਇੱਕ ਦੇਸ਼ ਵਿੱਚ ਦੂਜਾ ਦੇਸ਼। ਤੇ ਇੱਕ ਆਈਲੈਂਡ ਹੈ ਜੋ ਸਪੇਨ ਤੇ ਫਰਾਂਸ ਦੇ ਵਿਚਾਲੇ ਪੈਂਦਾ ਹੈ। ਉਹ 6 ਮਹੀਨੇ ਬਾਅਦ ਫਰਾਂਸ ਦਾ ਹੋ ਜਾਂਦਾ, ਫਿਰ 6 ਮਹੀਨੇ ਬਾਅਦ ਸਪੇਨ ਦਾ ਹੋ ਜਾਂਦਾ ਹੈ। ਸਪੇਨ ਇੱਕ ਜਗ੍ਹਾ ਹੈ ਜੋ ਬ੍ਰਿਟੇਨ ਦੇ ਅੰਦਰ ਹੈ, ਜਿਬਰੇਤੀਆ। ਤੇ ਰਾਜਨੀਤਿਕ ਵਿਵਾਦ ਦੇ ਕਾਰਨ ਜਿਬਰੇਤੀਆ ਬ੍ਰਿਟੇਨ ਦਾ ਸੀ, ਸਮਝੇ? ਤੇ ਅਫਰੀਕਾ 'ਚ ਦੋ ਜਗ੍ਹਾਵਾਂ ਨੇ ਜੋ ਮੋਰੱਕੋ ਨਾਲ ਘਿਰੀਆਂ ਹੋਈਆਂ ਨੇ, ਉਹ ਵੀ ਸਪੇਨ 'ਚ ਆ। ਮਤਲਬ ਅਫਰੀਕਾ 'ਚ ਵੀ ਸਪੇਨ ਦੀ ਜ਼ਮੀਨ ਹੈ।